ਗੁਰਦੁਆਰਾ ਜੋਤੀ ਸਰੂਪ ਸਾਹਿਬ ਜਿਸ ਸਥਾਨ ਤੇ ਸੋਨੇ ਦੇ ਮੋਰਾ ਖੜੇ ਲੋਟ ਵਿਛਾ ਕੇ ਦੀਵਾਨ ਟੋਡਰ ਮਲ ਜੀ ਨੇ ਇਸ ਜਗ੍ਹਾ ਨੂੰ ਸਭ ਤੋਂ ਮਹਿੰਗੇ ਮੁੱਲ ਖਰੀਦਿਆ ਉਸ ਪਾਵਨ ਸਥਾਨ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਸਿੱਖ ਪੰਥ ਦੀ ਨਮਾਇਦਾ ਜਿਵੇਂ ਬੰਦੀ ਹੈ ਅਦੇ ਸਮੁੱਚੇ ਖਾਲਸੇ ਪੰਥ ਵੱਲੋਂ ਤੁਰਕੀ ਬਾਣੀ ਦੇ ਸ੍ਰੀ ਅਖੰਡ ਪਾਠ ਸਰਵ ਜਵੇਰੇ ਅੰਮ੍ਰਿਤ ਵੇਲੇ ਆਰੰਭ ਹੋਏ ਹਨ ਕਰੀਬ 7 ਵਜੇ ਅਖੰਡ ਪਾਠ ਸਾਹਿਬ ਦੀ ਪ੍ਰਾਰੰਭਤਾ ਹੋਈ ਹੈ। ਔਰ ਪਰਸੋਂ ਨੂੰ ਅਖੰਡ ਪਾਠ ਸਾਹਿਬ ਦੀ ਸਮਾਪਤੀ ਸਵੇਰੇ 6 ਵਜੇ ਹੋਵੇਗੀ। ਸਾਰੀਆਂ ਸੰਗਤਾਂ ਇਹਨਾਂ ਸ਼ਹੀਦੀ ਸਵਾਦੇ ਅਜ ਪਹਿਲਾ ਦਿਨ, ਕੱਲ ਨੂੰ ਦੂਸਰੇ, ਪਰਸੋਂ ਨੂੰ ਤਿੰਨ ਦਿਨ ਔਰ ਚਾਰ ਦਿਨ ਕਰੀਬ। ਵੈਸੇ ਤਾਂ ਸ਼ਹੀਦੀ ਸਵਾਦੇ ਸ਼ਹੀਦ ਦੇ 15 ਵਾਲੇ 15 ਦਿਨ ਦੀ ਸੰਗਤਾਂ ਜਦੋਂ ਵੀ ਸੰਗਤਾਂ ਨੂੰ ਸਮਾਂ ਲੱਗਦਾ ਹੈ ਨਤਮਸਕ ਹੋਣ ਵਾਸਤੇ ਇਸ ਧਰਤੀ ਤੇ ਆਉਂਦੇ ਸ੍ਰੀ ਫਤੇਗੜ ਸਾਹਿਬ ਠੰਡਾਪੁਰਜ ਸਾਹਿਬ ਜਿੱਥੇ ਸਾਹਿਬ ਜਿਆਦਿਆਂ ਨੂੰ ਤਿੰਨ ਰਾਤਾਂ ਰੱਖਿਆ ਗਿਆ ਔਰ ਜਿੱਥੇ ਸਾਹਿਬ ਜਿਆਦਿਆਂ ਨੂੰ ਜਉਂਦਿਆਂ ਨਿਆਂ ਚ ਚਿਣ ਕੇ ਸ਼ਹੀਦ ਕੀਤਾ ਉਸੇ ਦੇ ਸਥਾਨ ਪੁਰਾ ਸਾਹਿਬ ਨੇ ਫਤੇਗੜ ਸਾਹਿਬ ਨੇ ਉਹਨਾਂ ਸਥਾਨਾਂ ਤੇ ਗੁਰਦੁਆਰਾ ਜੋਤੀ ਸ਼ਰੂਫ ਸਾਹਿਬ ਸੰਗਤ ਅਨੰਤਮਸਤਕ ਹੁੰਦੀ ਆਂਦੇ ਪਰ ਵਿਸ਼ੇਸ਼ ਕਰਕੇ ਸ਼ਹੀਦ ਦੀ ਸਵਾਦੇ ਅੱਜ ਪ੍ਰਾਰੰਭਤਾ ਜਿਹੜੀ ਹੈ ਉਹ ਮੰਨੀ ਆ ਤੇ ਸਾਰੀਆਂ ਸੰਗਤਾਂ ਅਖੰਡ ਪਾਠ ਸਾਹਿਬ ਜਰਮ ਹੋ ਗਏ ਨੇ ਤੇ ਸਾਰਾ ਦਿਨ ਸੰਗਤਾਂ ਨੇ ਹਾਜ਼ਰੀਆਂ ਭਰਨੀਆਂ ਇਸ ਸਥਾਨ ਤੇ ਵੀ ਫਤੇਗੜ ਸਾਹਿਬ ਵੀ ਸਾਰੇ ਸਥਾਨਾਂ ਤੇ ਸਤ ਕੇ ਸਥਾਨ ਦੇ ਇਤਿਹਾਸਕ ਨੇ ਇੱਥੇ ਸਾਰਿਆਂ ਤੇ ਸਿੱਖ ਸੰਗਤਾਂ ਹਾਜ਼ਰੀਆਂ ਭਰਦਿਆਂ ਅਨੰਤ ਮਸਤਕ ਹੁੰਦੀਆਂ ਨੇ ਪਰਸੋਂ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਉਪਰੰਤ ਗੁਰਦੁਆਰਾ ਫਤੇਗੜ ਸਾਹਿਬ ਤੋਂ ਸ਼ਹੀਦ ਦੀ ਨਗਰ ਕੀਰਤਨ ਰੰਮ ਹੋਣੇ ਪੰਜ ਨਿਸ਼ਾਨ ਚੀ ਸਿੰਘ ਪੰਜ ਪੈਰਾਂ ਦੀ ਅਗਵਾਈ ਧੰਨ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਛਤਰ ਛਾਇਆ ਦੇ ਵਿੱਚ ਏਸ਼ੀ ਦਿਨ ਅਗਰ ਕੀਰਤਨ ਕਰੀਮ 9 ਵਜੇ ਗੁਰਦੁਆਰਾ ਫਤੇਗੜ ਸਾਹਿਬ ਤੋਂ ਉੱਥੇ ਦੀ ਮਰਿਆਦਾ ਸਵੇਰੇ ਸਿੰਘ ਸਾਹਿਬ ਕਥਾ ਤੋਂ ਬਾਅਦ ਸਾਰਾ ਪੰਥ ਮਿਲ ਕਰਕੇ ਸਿੰਘ ਸਾਹਿਬ ਸਤਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਸਾਹਿਬ ਤਾਂ ਬਿਆ ਸਜਦੇ ਆ ਔਰ ਸਾਰਾ ਪੰਥ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਫਿਰ ਉਤੋਂ ਛੇਹ ਦੇ ਨਗਰ ਕੀਰਤਨ ਜਿਹੜੇ ਉਹ ਚੱਲਦੇ ਨੇ ਬਾਦ ਦੁਪਹਿਰ ਕਰੀਬ 1 ਵਜੇ ਦੇ ਇੱਥੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਨਗਰ ਕੀਰਤਨ ਪਹੁੰਚਦੇ ਆ ਉਸ ਤੋਂ ਬਾਅਦ ਮਹਾਰਾਜ ਸਾਹਿਬ ਜੀ ਦੇ ਪ੍ਰਕਾਸ਼ ਹੁੰਦੇ ਬਾਅਦ ਪੰਡਾਲ ਦੇ ਵਿੱਚ ਤੇ ਉੱਥੇ ਸਿੰਘ ਸਹਿਬਾਨ ਮੁਖਵਾਕ ਲੈਂਦੇ ਆ ਬਾਅਦ ਦੇ ਵਿੱਚ ਸੋਹਿਲਾ ਸਾਹਿਬ ਜੀ ਦਾ ਪਾਠ ਜੋਤੀ ਜੋਤਰੀ ਲਈ ਸੰਪੂਰਨthia ਰਾਮ ਇਹ ਸਾਰੇ ਸਮਾਗਮ ਹੁੰਦੇ ਆ ਤੇ ਉੱਥੇ ਸ਼ਹੀਦੀ ਸਮਾਧ ਦੀ ਇਸੇ ਸਥਾਨ ਤੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਫਿਰ ਸਮਾਪਤੀ ਦੀ ਅਰਦਾਸ ਹੁੰਦੀ ਆ ਤੇ ਸਾਰੇ ਪ੍ਰੋਗਰਾਮ ਬੜਾ ਧਰ ਬੜਾ ਪਲ ਪਲ ਨਿਯਤ ਕੀਤਾ ਹੋਇਆ ਜਿਨ੍ਹਾਂ ਦੇ ਵਿੱਚ ਸਿੱਖ ਸੰਗਤਾਂ ਹਾਜ਼ਰੀਆਂ ਭਰਦੀ ਆ ਕਰੀਬ 450 ਦੇ ਕਰੀਬ ਪਿੰਡਾਂ ਤੋਂ ਆ ਕੇ ਸੰਗਤਾਂ ਨੇ ਲੰਗਰ ਲਾਏ ਹੋਏ ਨੇ ਨੌਜਵਾਨ ਵੀਰ 400 ਬੰਦਾ ਸਾਡੇ ਕੋਲ ਹੀ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਲੰਟੀਅਰ ਜੋ ਨੇ ਸੇਵਾਦਾਰ ਨੋ ਕਿਰਤੀਏ ਸਿੱਖ ਨੇ ਉਸਾਰੀ ਸੰਗਤ ਦੀ ਸੇਵਾ ਕਰਦੇ ਆ ਅ ਦਿਨ ਰਾਤ ਅੱਜ ਰਾਤ ਨੂੰ ਸਾਰੀ ਰਾਤ ਸੁਸਾਤ ਸੰਗਤ ਜੀ ਗੁਰਦੁਆਰਾ ਜੋਤੀ ਸਰੂਪ ਸਾਹਿਬ ਸਾਡਾ ਜੋ ਸਭ ਤੋਂ ਕੀ ਸੇਵਕ ਜਥਾ ਉਹਨਾਂ ਵੱਲੋਂ ਸ਼ਬਦ ਕੀਰਤਨ ਗਾਇਨ ਹੋਣੇ ਆ ਅੰਮ੍ਰਿਤ ਵੇਲੇ 2:00 ਵਜੇ ਸਵੇਰੇ ਕਿਵਾਲ ਖੁੱਲਦੇ ਆ ਉਸ ਤੋਂ ਅਪਰੰਤ ਸੁਸਾਤ ਸੰਗਤ ਜੀ ਮਹਾਰਾਜ ਸਾਹਿਬ ਦੇ ਪ੍ਰਕਾਸ਼ ਸੇਵਾ ਹੁੰਦੀ ਹੈ ਗੁਰਦੁਆਰ ਦੇ ਫਿਰ ਨਿਤਨੇਮ ਹੁੰਦੇ ਆ ਸਜ ਦੀ ਵਾਰਤਾ ਕੀਰਤਨ ਇੱਥੇ ਹੁੰਦਾ ਫਿਰ ਕਥਾਵੰਦੀ ਐ ਲੜੀ ਵਾਰ ਗੁਰਬਾਣੀ ਦੀ ਔਸ਼ੀ ਦੀ ਸਮਾਗਮਾਂ ਦੀ ਜੋ ਵਿਸ਼ੇਸ਼ਤਾ ਉਹ ਹੁੰਦੀ ਹੈ ਇਸ ਤਰ੍ਹਾਂ ਸਾਰਾ ਦਿਨ ਲਗਾਤਾਰ ਕੀਰਤਨ ਦੀਵਾਨ ਸਜਨੇ ਆ ਅਖੰਡ ਕੀਰਤਨੀ ਜਥੇ ਵੱਲੋਂ ਸਾਰਾ ਦਿਨ ਕੀਰਤਨ ਜੋ ਤਿਸ ਰੂਪ ਸਾਬ ਹੁੰਦਾ ਸ੍ਰੀ ਫਤਿਹਗੜ ਸਾਹਿਬ ਵੱਖ-ਵੱਖ ਰਾਗ ਜਿੱਥੇ ਵੱਖ-ਵੱਖ ਸਥਾਨਾਂ ਤੋਂ ਆਏ ਉਹ ਇਹਨਾਂ ਦੇ ਨਾਲ ਸਭ ਦੇ ਮਨ ਚ ਚਾਹ ਹੁੰਦਾ ਸ਼ਹੀਦਾਂ ਨੂੰ ਸਮਰਪਿਤ ਹੋਈ ਹੈ ਤਾਂ ਹਾਜ਼ਰੀ ਕਿਤੇ ਮਿਲ ਜਾਵੇ ਤਾਂ ਉਹਨਾਂ ਸਭ ਦਾ ਧਿਆਨ ਰੱਖੀਦਾ ਸਭ ਨੂੰ ਹਾਜ਼ਰੀ ਦੇਈਦੀ ਹੈ ਸੋ ਮਹਾਰਾਜ ਸਾਹਿਬ ਪੰਥ ਦੇ ਧਰੋਹਰ ਹੈ ਪੰਥ ਦੇ ਸਥਾਨ ਨੇ ਆਪਾਂ ਇੱਥੇ ਸੇਵਾਦਾਰ ਸੇਵਾ ਕਰਦੇ ਆ ਸ੍ਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸਮੁੱਚਾ ਖਾਲਸਾ ਪੰਥ ਨਿਹੰਗ ਸਿੰਘ ਜਥੇਬੰਦੀਆਂ ਦਮਦਮੇ ਟਕਸਾਲ ਔਰ ਸਿੰਘ ਸਭਾਵਾਂ ਸੋਸਾਇਟੀਆਂ ਬਕਬਕ ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ ਸਾਰੇ ਨੇ ਮਿਲ ਕਰਕੇ ਵੱਡਾ ਯੋਗਦਾਨ ਸਾਡੇ ਪ੍ਰਸ਼ਾਸਨ ਦਾ ਉਹ ਵੀ ਬਹੁਤ ਧਿਆਨ ਰੱਖਦੇ ਆ ਵੀ ਕਿਸੇ ਪ੍ਰਕਾਰ ਵੀ ਸੰਗਤਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਹੋਵੇ ਇਸ ਤਰ੍ਹਾਂ ਇਹ ਸਾਰੇ ਸਮਾਗਮ ਸ਼ਹੀਦੀ ਸਭਾ ਦੇ ਅੱਜ ਤੋਂ ਲੈ ਕੇ ਪਰਸੋਂ ਤੱਕ ਸਾਰੇ ਸਥਾਨਾਂ ਤੇ ਸਿੱਖ ਸੰਗਤਾਂ ਜਿੱਥੇ ਨਤਮਸਤਕ ਹੁੰਦੀਆਂ ਗੁਰਦੁਆਰੇ ਜੋਤੀ ਸਰੂਪ ਸਭਾ ਦੇ ਖੰਡ ਪਾਠ ਸਭ ਰੰਭੋਗੇ ਨੇ ਪਰਸੋਂ ਭੋਗ ਪਾਣਗੇ ਗੁਰਦੁਆਰਾ ਸ੍ਰੀ ਫਤੇਗੜ ਸਾਹਿਬ ਵੀ ਸਾਰਾ ਦਿਨ ਕੀਰਤਨ ਚੱਲਦੇ ਆ ਇੱਥੇ ਵੀ ਸਾਰਾ ਦਿਨ ਕੀਰਤਨ ਚੱਲਦੇ ਸਿੱਖ ਸੰਗਤਾਂ ਨਤਮਸਤਕ ਹੁੰਦੀਆਂ